ਬਿਲਕੁਲ ਅੱਠ ਵਜੇ ਹੀ ਜਿਹੜੇ VOTING ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਚਾਹੇ ਵੋਟਰ ਇੱਕ ਦੋ ਹੀ ਕਿਉਂ ਨਾ ਆਏ ਹੋਣ, ਔਰ ਹੁਣ ਪੰਜ ਮਿੰਟ ਹੋ ਗਏ ਨੇ VOTING start ਹੋਈ ਨੂੰ। ਤਾਂ ਥੋੜੀ ਦੇਰ ਪਹਿਲਾਂ ਅਸੀਂ ਜਿਸ ਜਗ੍ਹਾ ਤੋਂ ਲਾਈਵ ਦਿਖਾ ਰਹੇ ਸੀ, ਪਿੰਡ ਬਘੌਰਾ, ਇਹ Ghanour ਬਲਾਕ ਦਾ ਪਿੰਡ ਹੈ, ਜ਼ਿਲ੍ਹਾ ਪਟਿਆਲੇ ਦਾ, ਉੱਥੇ ਅਸੀਂ ਮੌਜੂਦ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਇਹ ਪੋਲਿੰਗ ਬੂਥ ਹੈ ਜਿੱਥੇ ਇਸ ਵੇਲੇ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਵੋਟਰ ਲਗਾਤਾਰ ਪਹੁੰਚ ਰਹੇ ਨੇ ਔਰ ਬੇਸ਼ੱਕ ਸ਼ੁਰੂਆਤ ਹੈ, ਤਾਂ ਸ਼ੁਰੂਆਤ ਦੇ ਵਿੱਚ ਕਿਉਂਕਿ ਲੋਕਾਂ ਨੂੰ ਹੁੰਦਾ ਹੈ ਕਿ ਟਾਈਮਲੀ ਆਪਣਾ ਕੰਮ ਨਿਪਟਾਓ ਔਰ ਉਸ ਤੋਂ ਬਾਅਦ ਹੋਰ ਜੇ ਕੋਈ ਕੰਮ ਧੰਦੇ ਲਈ ਜਾਣਾ ਤਾਂ ਉਸ ਤੋਂ ਪਹਿਲਾਂ ਆਪਣੀ ਵੋਟ ਹੈ ਜਿਹੜੀ ਉਹ ਭੁਗਤਾ ਕੇ ਜਾਓ। ਤਾਂ ਇਹ ਜਿਹੜੇ ਵੋਟਰ ਨੇ ਉਹ ਨਜ਼ਰ ਆ ਰਹੇ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੇ ਲਈ। ਤਾਂ ਬੇਹੱਦ ਜ਼ਰੂਰੀ ਹੈ ਹਰ ਵੋਟਰ ਜਿਸ ਨੂੰ ਅਧਿਕਾਰ ਮਿਲਿਆ ਆਪਣੀ ਵੋਟ ਦਾ, ਤਾਂ ਉਹ ਆਪਣੀ ਵੋਟ ਜ਼ਰੂਰ ਪਾਉਣ ਆਵੇ। ਤਾਂ ਤੁਸੀਂ ਵੋਟ ਪਾਉਣ ਆਏ ਹੋ ਜੀ?
ਹਾਂਜੀ।
ਅੱਛਾ, ਕਿਵੇਂ, ਕਿਉਂਕਿ ਤੁਹਾਡਾ ਇਲਾਕਾ ਵਾ ਚਰਚਾ 'ਚ ਰਿਹਾ Ghanour ਖਾਸ ਕਰਕੇ, ਤਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕਿਹੜੀਆਂ ਚੀਜ਼ਾਂ ਨੂੰ ਦੇਖ ਕੇ, ਕਿਉਂਕਿ VOTING ਜਦੋਂ ਹੁੰਦੀ ਹੈ ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਵਿਕਾਸ ਦਾ ਰਾਹ ਪੱਧਰਾ ਕਰਦੀ ਹੈ ਕਿ ਕਿਹੜਾ ਬੰਦਾ ਤੁਸੀਂ ਚੁਣਨਾ ਤੇ ਤੁਹਾਡੇ ਇਲਾਕੇ ਦਾ ਵਿਕਾਸ ਕਿਹੋ ਜਿਹਾ ਹੋਣਾ।
ਹਾਂ ਹਾਂਜੀ, ਠੀਕ ਹੈ ਜੀ।
ਤਾਂ ਵੋਟ ਪਾਉਣ ਆਏ ਹੋ, ਕੀ ਕੁਝ ਚੱਲ ਰਿਹਾ ਜ਼ਿਹਨ 'ਚ?
ਹਾਂ, ਠੀਕ ਚੱਲ ਰਿਹਾ ਜੀ, ਬਿਲਕੁਲ ਠੀਕ ਚੱਲ ਰਿਹਾ। ਹਾਂਜੀ।
ਅੱਛਾ, ਕੀ ਸੋਚ ਕੇ ਵੋਟ ਕਰਦੇ ਆ? ਵੈਸੇ ਮੈਂ ਇਹ ਨਹੀਂ ਪੁੱਛਦਾ ਕਿਹਨੂੰ ਪਾਉਣੀ ਹੈ, ਜਿਹਨੂੰ ਮਰਜ਼ੀ ਪਾਉਣੀ ਤੁਸੀਂ ਉਹ ਦੱਸਣਾ ਵੀ ਨਹੀਂ।
ਹਾਂ, ਠੀਕ ਹੈ।
ਤਾਂ ਕੀ ਸੋਚ ਕੇ ਵੋਟ ਕਰਦੇ ਆ ਕਿ ਉਮੀਦਵਾਰ ਕਿਹੋ ਜਿਹਾ ਹੋਵੇ?
ਇਹ ਸੋਚ ਕੇ ਕਰਨੇ ਆ ਕਿ ਉਮੀਦਵਾਰ ਅੱਛਾ ਹੋਵੇ, ਕੰਮ ਕਰਨ ਵਾਲਾ ਹੋਵੇ ਕੋਈ, ਠੀਕ ਆ, ਗਰੀਬ ਦਾ ਸ਼ਾਨ ਸਾਂਝ ਹੋਵੇ।
ਪਰ ਅੱਜ ਕੱਲ੍ਹ ਕਿ ਜਿਹੜਾ ਪਾਰਟੀ ਬਾਜੀ ਕਈ ਵਾਰੀ ਬੜਾ ਤੰਗ ਕਰ ਜਾਂਦੀ ਹੈ, ਪਾਰਟੀ ਬਾਜੀ ਤੋਂ ਨਹੀਂ ਲੱਗਦਾ ਕਿ ਪਿੰਡਾਂ ਨੂੰ ਬਚਣ ਦੀ ਲੋੜ ਰਹਿੰਦੀ ਹੈ? ਠੀਕ ਹੈ, ਇੱਕ ਚੁਣਿਆ ਤੇ ਇੱਕ ਨੇ ਜਾਣਾ, ਪਰ ਕਈ ਵਾਰੀ ਆਪਸੀ ਰਿਸ਼ਤੇ, ਆਪਸੀ ਸੰਬੰਧ ਵੀ ਖਰਾਬ ਹੋ ਜਾਂਦੇ।
ਨਹੀਂ, ਸਾਡੇ ਪਿੰਡ 'ਚ ਬੜੀ ਟੇਕ ਹੈ, ਕੋਈ ਨਹੀਂ ਪਾਰਟੀਬਾਜ਼ੀ ਨਹੀਂ ਹੈ ਸਾਡੇ ਪਿੰਡ 'ਚ।
ਉਹ ਫੈਲਾਂ ਹੀ ਵਾਲਾ ਕੰਮ ਤੁਹਾਡੇ ਪਿੰਡਾਂ 'ਚ ਤਾਂ ਹੀ ਨਜ਼ਰ ਆਇਆ ਨਾ?
ਹਾਂ, ਨਹੀਂ ਜੀ, ਨਹੀਂ, ਸਾਡੇ ਪਿੰਡ 'ਚ ਨਹੀਂ ਹੈ ਬਿਲਕੁਲ ਵੀ, ਸਾਰੇ ਇੱਕ ਨੇ, ਦੋਵੇਂ ਪਾਰਟੀ ਇੱਕੋ ਨੇ।
ਇੱਕੋ ਹੀ ਨਜ਼ਰ।
ਹਾਂ, ਸਾਂਝ ਜਿੱਥੇ ਮਰਜ਼ੀ ਵੋਟ ਪਾਈਏ, ਸਾਰੇ ਖੁਸ਼ ਨੇ।
ਅੱਛਾ, ਹੁਣ ਅਜੇ ਅੰਦਰ ਜਾਣ ਨਹੀਂ ਲੱਗੇਗੀ?
ਹਾਂ, ਨਹੀਂ ਜਾਣ ਲੱਗੇ ਜਾਂ ਅਜੇ। ਹਾਂ, ਕੋਈ।
ਅੱਛਾ, ਕੀ ਚੱਕਰ ਪੈ ਗਿਆ? ਪੰਜ ਛੇ ਮਿੰਟ ਉੱਤੋਂ ਦੀ ਹੋ ਗਏ, VOTING ਸ਼ੁਰੂ ਨਹੀਂ ਹੋਈ ਹਲੇ? ਤਾਂ VOTING ਸ਼ੁਰੂ ਹੋ ਗਈ ਜੀ ਅੰਦਰ? ਲੱਗ ਰਿਹਾ ਟੈਕਨੀਕਲੀ, ਤਾਂ ਟੈਕਨੀਕਲੀ ਪ੍ਰੋਬਲਮ ਆ ਰਹੀ ਹੈ ਜੀ, ਇਹ ਵੀ ਜਾਣਕਾਰੀ ਦੇ ਦਈਏ ਫਿਰ ਅਸੀਂ। ਇਹ ਬਘੌਰਾ ਪਿੰਡ ਦੇ ਵਿੱਚ ਇਸ ਵੇਲੇ ਕੋਈ ਟੈਕਨੀਕਲ ਦਿੱਕਤ ਆ ਰਹੀ ਹੈ, ਉਸ ਕਰਕੇ ਹਲੇ VOTING ਪ੍ਰਕਿਰਿਆ ਸਟਾਰਟ ਨਹੀਂ ਹੋਈ। ਤਾਂ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਇੱਥੋਂ ਤਸਵੀਰਾਂ ਅਸੀਂ ਦੂਰ ਤੋਂ ਦਿਖਾ ਦਿੰਦੇ ਹਾਂ, ਸਟਾਫ ਲੱਗਾ ਹੋਇਆ, ਤਾਂ ਸਾਹਮਣੇ ਸਟਾਫ ਜਿਹੜਾ ਲੱਗਾ ਹੋਇਆ, ਇੱਥੇ ਕੋਈ ਟੈਕਨੀਕਲ ਦਿੱਕਤ ਆ ਗਈ ਹੈ, ਸ਼ਾਇਦ ਮਸ਼ੀਨ ਦੇ ਵਿੱਚ ਕੋਈ ਦਿੱਕਤ ਆਈ ਹੈ, ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੀ ਇੱਕ ਬ੍ਰੇਕਿੰਗ ਹੈ ਜੀ ਕਿ ਇੱਥੇ VOTING ਸ਼ੁਰੂ ਨਹੀਂ ਹੋ ਸਕੀ, ਅੱਠ ਵਜੇ VOTING ਨਹੀਂ ਸ਼ੁਰੂ ਹੋ ਸਕੀ। ਬਘੌਰਾ ਪਿੰਡ ਹੈ ਜੀ ਇਹ, Ghanour block ਦਾ, ਜ਼ਿਲ੍ਹਾ ਪਟਿਆਲਾ। ਤਾਂ ਇੱਥੇ ਥੋੜੀ ਦਿੱਕਤ ਆਈ ਹੈ। ਕੀ ਦਿੱਕਤ ਆਈ ਹੈ, ਹਾਲਾਂਕਿ ਉਹ ਅਸੀਂ ਦੂਰ ਤੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇੱਥੇ ਸਮੱਸਿਆ ਆ ਗਈ ਹੈ, ਹਲੇ VOTING ਪ੍ਰਕਿਰਿਆ ਸ਼ੁਰੂ ਨਹੀਂ ਹੋਈ। ਸਟਾਫ ਆ ਜਿਹੜਾ ਉਹ ਲੱਗਾ ਹੋਇਆ ਤਾਂ ਕਿ VOTING ਪ੍ਰਕਿਰਿਆ ਸ਼ੁਰੂ ਕਰਵਾਈ ਜਾ ਸਕੇ, ਪਰ ਹੁਣ ਕਿਸ ਲੈਵਲ ਦੀ ਦਿੱਕਤ ਹੈ, ਕੀ ਇਹ ਹੁਣੇ ਠੀਕ ਹੋ ਜਾਏਗੀ ਜਾਂ ਇਸ ਤੇ ਸਮਾਂ ਲੱਗੇਗਾ, ਪਰ ਫਿਲਹਾਲ ਕੋਸ਼ਿਸ਼ ਚੱਲ ਰਹੀ ਹੈ। ਤਾਂ ਬਾਈ ਜੀ ਨਾਲ ਨੇ, ਬਾਈ ਜੀ ਸਰਪੰਚ ਨੇ ਮਿਲਿਆ ਪਿੰਡ ਦੇ। ਬਾਈ ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਕੀ ਦਿੱਕਤ ਆ ਗਈ ਉਧਰ, ਗੱਲ ਹੋਈ ਤੁਹਾਡੀ?
ਹਾਂਜੀ ਹਾਂਜੀ, ਕੋਈ ਨਹੀਂ, ਮਾੜੀ ਕੋਈ ਸੀਲ ਨਹੀਂ ਠੀਕ ਲੱਗੀ, ਸੀਲ ਲਾ ਰਹੇ ਦੁਬਾਰਾ ਬਸ।
ਅੱਛਾ, ਸੀਲ ਲੱਗ ਰਹੀ ਹੈ।
ਹਾਂਜੀ ਹਾਂਜੀ।
ਤਾਂ ਉਹ ਲੱਗੇ ਹੋਏ ਨੇ ਜੀ, ਔਰ ਥੋੜੀ ਦੇਰ ਦੇ ਵਿੱਚ ਦੱਸਿਆ ਜਾ ਰਿਹਾ। ਉਹ ਸਾਹਮਣੇ ਬਕਸਾ ਤੁਸੀਂ ਦੂਰ ਤੋਂ ਦੇਖ ਲਓ, ਇਹ ਬਕਸਾ ਹੈ ਜੀ ਜਿਸ ਦੇ ਵਿੱਚ ਵੋਟਾਂ ਪੈਣੀਆਂ ਨੇ। ਉਹ ਬਕਸਾ ਜਿਹੜਾ ਹੈਗਾ ਉਹ ਇਸ ਵੇਲੇ ਬੰਦ ਕੀਤਾ ਜਾ ਰਿਹਾ, ਪਰ ਇਹ ਲੇਟ ਕਿਉਂ ਹੋ ਗਿਆ? ਦਸ ਮਿੰਟ ਜਿਹੜੇ ਲੰਘ ਚੁੱਕੇ ਨੇ, ਹੋ ਸਕਦਾ ਕੋਈ ਸਮੱਸਿਆ ਹੋਵੇ, ਬਾਅਦ ਦੇ ਵਿੱਚ ਉਹ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਫਿਲਹਾਲ VOTING ਪ੍ਰਕਿਰਿਆ ਸ਼ੁਰੂ ਕਰਨ ਦੇ ਲਈ ਇਹ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਜੇ ਮਹਿਜ਼ ਸੀਲ ਦਾ ਹੀ ਪੰਗਾ ਤਾਂ ਫਿਰ ਤਾਂ ਪੰਜ ਚਾਰ ਮਿੰਟਾਂ ਦੇ ਵਿੱਚ VOTING ਪ੍ਰਕਿਰਿਆ ਸ਼ੁਰੂ ਹੋ ਜਾਏਗੀ, ਔਰ ਉਸ ਤੋਂ ਬਾਅਦ VOTING ਹੋਣੀ ਕਿਵੇਂ? ਦੇਖੋ ਆ ਸਾਹਮਣੇ ਇੱਥੇ ਵੋਟਰ ਜਾਏਗਾ, ਉਹ ਇੱਕ ਜਿੱਦਾਂ ਕਹਿੰਦੇ ਨੇ ਕਿ ਪਰਦਾ, ਇੱਕ ਪਰਦੇ ਦੇ ਅੰਦਰ ਜਾ ਕੇ ਉਹ ਆਪਣੀ ਮੋਹਰ ਲਾਏਗਾ। ਉਸ ਤੋਂ ਬਾਅਦ ਔਰ ਜਿਹੜਾ ਬਕਸਾ ਜਿਸ ਨੂੰ ਇਸ ਵੇਲੇ ਜਿਸ ਦੇ ਨਾਲ ਜਦੋਜਹਿਦ ਚੱਲ ਰਹੀ ਹੈ, ਇਸ ਬਕਸੇ ਦੇ ਵਿੱਚ ਆਪਣੀ ਵੋਟ ਪਾ ਕੇ ਵੋਟਰ ਇੱਥੋਂ ਚਲਾ ਜਾਏਗਾ। ਬਾਅਦ ਦੇ ਵਿੱਚ ਇਹ ਬਕਸੇ ਜਿਹੜੇ ਜਮ੍ਹਾਂ ਹੋਣਗੇ, ਉਹਨਾਂ ਦੇ ਵਿੱਚ ਉਹ ਵੋਟਾਂ ਜਿਹੜੀਆਂ ਉਹਨਾਂ ਦੀ ਗਿਣਤੀ ਹੋਵੇਗੀ। ਪਰ ਫਿਲਹਾਲ ਜਦੋਜਹਿਦ ਜਿਹੜੀ ਉਹ ਚੱਲ ਰਹੀ ਹੈ ਤੇ ਬਾਹਰ ਵੋਟਰ ਜਿਹੜੇ ਨੇ ਉਹ ਇਕੱਠੇ ਹੋ ਗਏ ਨੇ। ਵੋਟਰਾਂ ਦੀ ਗਿਣਤੀ ਬਾਹਰ ਇਕੱਠੀ ਹੁੰਦੀ ਜਾ ਰਹੀ, ਉਹ ਵੀ ਤਸਵੀਰ ਤੁਹਾਨੂੰ ਦਿਖਾਉਣੇ। ਅਜੇ ਥੋੜਾ ਵਾਈਟ ਤਸਵੀਰ ਦਿਖਾਓ। ਤਾਂ ਆਹ ਦੇਖੋ ਜੀ, ਅੰਦਰ ਸਮੱਸਿਆ ਆਈ ਹੈ ਤੇ ਬਾਹਰ ਵੋਟਰ ਇਕੱਠੇ ਹੋ ਗਏ ਨੇ ਕਿ ਅੰਦਰ ਕਦੋਂ ਪ੍ਰਕਿਰਿਆ ਸ਼ੁਰੂ ਹੋਵੇ ਤਾਂ ਵੋਟ ਕਰਕੇ ਜਾਣ। ਬੀਬੀ, ਵੋਟ ਪਾਉਣ ਆਏ ਹੋ?
ਹਾਂ।
ਅਜੇ ਬਾਹਰ ਖੜਨਾ ਪੈ ਰਿਹਾ ਤੇ ਅਜੇ ਟਾਈਮ ਲੱਗ ਜਾਣਾ।
ਅੰਦਰ ਵਗ ਜਾ।
ਤੇ ਟਾਈਮ ਨਾਲ ਹੀ ਆ ਕੇ ਠੰਡ ਠੰਡ ਥੋੜੀ ਲੱਗੀ ਵੀ ਦੁਪਹਿਰੇ ਜਾ ਵੜੇ ਕਿ ਕੰਮ ਨਿਬੇੜਨਾ ਟਾਈਮ ਨਾਲ?
ਕੰਮ ਕਰਨਾ ਜਾ ਕੇ ਰੋਟੀ ਦੇਣੀ ਮੁੰਡੇ ਨੂੰ ਪਕਾ ਖਾਓ, ਡੇਢ ਤੇ ਜਾਏਗਾ।
ਅੱਛਾ ਅੱਛਾ, ਵੋਟ ਵਾਲਾ ਕੰਮ ਨਿਬੇੜ ਕੇ ਫਿਰ ਆਦਾ ਘਰ ਦਾ ਕੰਮ ਕਰਨਾ।
ਹਾਂ, ਹੋਰ।
ਹਾਂਜੀ ਬਾਈ ਜੀ, ਗੁਰਦੇਵ ਟਾਈਮ ਲੱਗ ਜਾਣਾ ਕਹਿੰਦੇ ਹਲੇ।
ਕੋਈ ਗੱਲ ਨਹੀਂ, ਲੱਗ ਜੇਗਾ, ਖੜੇ ਆ, ਪਾਵਾਂਗੇ ਜ਼ਰੂਰ।
ਤਾਂ ਬਿਲਕੁਲ ਇਹ ਗੱਲ ਨਹੀਂ ਠੀਕ ਹੈ ਜੀ, ਵੋਟ ਪਾਵਾਂਗੇ ਜ਼ਰੂਰ। ਇਹੀ ਜ਼ਰੂਰੀ ਵੀ ਹੈ ਕਿ ਵੋਟ ਦਾ ਅਧਿਕਾਰ ਆ ਜਿਹੜਾ ਸਾਨੂੰ ਬੜੀ ਮੁਸ਼ਕਲ ਦੇ ਨਾਲ ਮਿਲਿਆ। ਬੜੀਆਂ ਕੁਰਬਾਨੀਆਂ, ਬੜੀਆਂ ਸ਼ਹਾਦਤਾਂ, ਬੜੀਆਂ ਵੱਡੀਆਂ ਲੜਾਈਆਂ ਲੜਨੀਆਂ ਪਈਆਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ, ਤਾਂ ਉਸ ਤੋਂ ਬਾਅਦ ਇਹ ਵੋਟ ਦਾ ਹੱਕ ਮਿਲਿਆ। ਤਾਂ ਉਸ ਵੋਟ ਦੇ ਹੱਕ ਦੇ ਲਈ ਇਹ ਲਾਈਨ ਲੱਗ ਗਈ ਹੈ ਜੀ। ਜਿਹੜੇ ਸਟਾਫ ਹੈ ਜਾਂ ਪੁਲਿਸ ਦੇ ਮੁਲਾਜ਼ਮ ਨੇ, ਮਹਿਲਾ ਮੁਲਾਜ਼ਮ ਨੇ, ਉਹ ਇੱਥੇ ਤਾਇਨਾਤ ਨੇ ਤਾਂ ਕਿ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਤਾਂ ਲਾਈਨਾਂ ਲਵਾਈਆਂ ਜਾ ਰਹੀਆਂ ਨੇ ਕਿ ਲਾਈਨ ਦੇ ਵਿੱਚ ਇਸ VOTING ਪ੍ਰਕਿਰਿਆ ਨੂੰ ਜਿਹੜਾ ਹੈਗਾ ਉਹ ਪੂਰਾ ਕੀਤਾ ਜਾ ਸਕੇ। ਤਾਂ ਫਿਲਹਾਲ ਇੱਥੇ ਬਘੌਰਾ ਪਿੰਡ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਪੈਣੀਆਂ ਸ਼ੁਰੂ ਨਹੀਂ ਹੋਈਆਂ ਇਸ ਪਾਸੇ। ਆ ਦੂਜੇ ਪਾਸੇ ਇੱਧਰ ਵੀ VOTING, ਇਹ ਦੂਜੇ ਪਾਸੇ ਦੇਖ ਲਈਏ, ਅਜੇ ਇੱਧਰਲੇ ਪਾਸੇ ਆਇਓ, ਇੱਧਰ ਦੇਖ ਲਈਏ ਦੂਸਰੇ ਪਾਸੇ ਸ਼ੁਰੂ ਹੋ ਗਈ ਕਿ ਨਹੀਂ ਹੋਈ। ਇੱਧਰ ਸ਼ੁਰੂ ਹੋ ਗਈ ਜੀ VOTING? ਹੋ ਗਈ। ਤਾਂ ਇੱਧਰ ਦੀਆਂ ਤਸਵੀਰਾਂ ਦਿਖਾਓ ਜੇ, ਇੱਧਰ VOTING ਸ਼ੁਰੂ ਹੋ ਗਈ ਹੈ।
ਤਾਂ ਉਹ ਸਾਹਮਣੇ ਬਾਈ ਜੀ ਵੋਟ ਪਾਉਣ ਗਏ ਨੇ, ਤਾਂ ਦੂਰ ਤੋਂ ਦਿਖਾਇਓ ਜੀ ਬਸ। ਤਾਂ ਇੱਧਰ ਸ਼ੁਰੂ ਹੋ ਗਈ ਹੈ ਜੀ ਭਗੌਰਾ ਪਿੰਡ ਦੇ ਵਿੱਚ, ਇੱਕ ਪਾਸੇ ਸ਼ੁਰੂ ਹੋ ਗਈ ਹੈ ਕਿਉਂਕਿ ਦੋ ਜਗ੍ਹਾ ਤੇ VOTING ਹੈ ਇੱਕੋ ਸਕੂਲ ਦੇ ਵਿੱਚ, ਕਿਉਂਕਿ ਅਲੱਗ-ਅਲੱਗ ਵਾਰਡ ਹੁੰਦੇ ਨੇ, ਤਾਂ ਇੱਕ ਵਾਰਡ ਵਾਲੇ ਪਾਸੇ VOTING ਸ਼ੁਰੂ ਹੋ ਗਈ ਹੈ। ਦੂਜੇ ਪਾਸੇ ਜਿੱਦਾਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਦਿੱਕਤ ਸੀ, ਉਹ ਹਲੇ ਲੱਗੇ ਹੋਏ ਨੇ, ਜਦੋਜਹਿਦ ਚੱਲ ਰਹੀ, ਪਰ ਇਸ ਪਾਸੇ VOTING ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ। ਸਟਾਫ ਹੈ ਜਿਹੜਾ ਉਹ ਇੱਥੇ ਬੈਠਾ ਹੈ, ਵੋਟਾਂ ਦਾ ਮਿਲਾਨ ਕੀਤਾ ਜਾ ਰਿਹਾ, ਉਸ ਤੋਂ ਬਾਅਦ ਅੱਗੇ ਜਾ ਕੇ ਵੋਟ ਹੈ ਜਿਹੜੀ ਉਹ ਭੁਗਤਾਈ ਜਾ ਰਹੀ ਹੈ। ਜਿਵੇਂ ਜਿਵੇਂ ਪ੍ਰਕਿਰਿਆ ਦੱਸੀ ਗਈ ਸੀ ਪਹਿਲਾਂ, ਉਸੇ ਤਰ੍ਹਾਂ ਕਿ ਜਿਹੜੀ ਜਿਹੜਾ ਬੈਲਟ ਪੇਪਰ ਹੈ ਉਸ ਤੇ ਚੋਣ ਅਧਿਕਾਰੀ ਜਿਹੜੇ ਨੇ ਉਹ ਆਪਣੇ ਦਸਤਖਤ ਕਰਨਗੇ, ਤਾਂ ਕਿ ਕਿਸੇ ਕਿਸਮ ਦੇ ਜਿਹੜੇ ਸ਼ੰਕੇ ਜੇ ਸਵਾਲ ਉੱਠੇ ਨੇ ਉਹ ਜਿਹੜੇ ਸਵਾਲ ਨਾ ਹੋਣ, ਕਿਸੇ ਤੇ ਕੋਈ ਸ਼ੰਕਾ ਪੈਦਾ ਨਾ ਹੋਵੇ। ਤਾਂ ਇਹ ਬਾਪੂ ਜੀ ਵੋਟ ਪਾ ਕੇ ਆਏ ਨੇ। ਬਾਪੂ ਜੀ ਵੋਟ ਪਾ ਕੇ ਆਏ ਹੋ? ਪਾਤੀ? ਬੜਾ ਬਾਹਰ ਆ ਜੇ ਫਿਰ, ਇੱਕ ਵੋਟਰ ਹੋਰ ਗਿਆ, ਉਹ ਦਿਖਾ ਦੇ। ਬਾਪੂ ਜੀ ਆਇਓ ਤੁਸੀਂ ਬਾਹਰ ਆ ਜਾਓ। ਤਾਂ ਵੋਟ ਪਾਉਣ ਗਏ ਨੇ ਜੀ। ਤਾਂ ਵੋਟ ਪਾਈ ਜਾ ਰਹੀ ਹੈ, ਵੋਟ ਭੁਗਤਾਈ ਜਾ ਰਹੀ ਹੈ। ਇੱਕ ਪਰਦਾ ਦਿੱਤਾ ਗਿਆ ਤਾਂ ਕਿ ਆਪਣੀ ਵੋਟ ਹੈ ਜਿਹੜੀ ਉਹ ਉਸ ਪਰਦੇ ਦੇ ਅੰਦਰ, ਤਾਂ ਕਿ ਗੁਪਤ ਵੋਟ ਹੈ ਜਿਹੜੀ ਉਹ ਆਪਣੀ ਕਰ ਸਕਣ, ਆਪਣੀ ਵੋਟ ਦਾ ਭੁਗਤਾਨ ਕਰ ਸਕਣ। ਤਾਂ ਇਹ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਦੇਖੋ ਵੋਟਰ ਆ ਲਓ ਜੀ, ਇਹ ਪਰਚੀ ਆ ਹੁਣ ਬਾਕਸ ਦੇ ਵਿੱਚ ਲਓ ਜੀ, ਇੱਕ ਇੱਧਰ ਤੇ ਇੱਕ ਇੱਧਰ, ਕਿਉਂਕਿ ਇੱਕ ਬਲਾਕ ਸੰਮਤੀ ਹੈ, ਇੱਕ ਜ਼ਿਲ੍ਹਾ ਪ੍ਰੀਸ਼ਦ ਹੈ, ਦੋਨੇ ਵੋਟਾਂ ਉਹ ਭੁਗਤਾ ਦਿੱਤੀਆਂ ਨੇ। ਤਾਂ ਇਹ ਤਸਵੀਰਾਂ ਜੀ, ਵੋਟਰ ਹੁਣ ਇਸੇ ਤਰ੍ਹਾਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਦੇ ਰਹਿਣਗੇ।
ਹੂੰ
ਅਜੇ ਬਾਹਰ ਆ ਜਾਓ, ਵੀਰ ਨਾਲ ਗੱਲ ਕਰਦੇ ਆ। ਤਾਂ ਬਾਈ ਜੀ ਵੋਟ ਪਾ ਕੇ ਆ ਗਏ ਨੇ। ਹਾਂਜੀ ਬਾਈ ਜੀ, ਪਾਇਆ ਵੋਟ?
ਹਾਂਜੀ ਹਾਂਜੀ।
ਨਿਸ਼ਾਨੀ ਲੱਗ ਗਈ ਉਂਗਲ ਤੇ?
ਹਾਂਜੀ, ਲੱਗ ਗਈ ਜੀ।
ਅੱਛਾ ਬਾਈ ਜੀ, ਕਿਹੜੀਆਂ ਚੀਜ਼ਾਂ ਚੱਲਦੀਆਂ ਨੇ ਜ਼ਿਹਨ ਦੇ ਵਿੱਚ, ਕਿਉਂਕਿ ਵੋਟ ਕਿਸੇ ਵੀ ਚੀਜ਼ ਲਈ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਬਲਾਕ ਸੰਮਤੀ ਹੈ, ਪੰਚਾਇਤੀ, ਕਿਸੇ ਕਿਸਮ ਦੀਆਂ ਹੋਣ, ਤਾਂ ਜ਼ਿੰਮੇਵਾਰੀ ਵਾਲਾ ਕੰਮ ਹੈ ਬੜਾ। ਤਾਂ ਕੀ ਕੁਝ ਜ਼ਿਹਨ ਦੇ ਵਿੱਚ ਚੱਲਦਾ, ਕੀ ਕੋਈ ਸੋਚ ਕੇ ਜਿਹੜਾ ਹੈਗਾ ਵੋਟਰ ਵੋਟ ਕਰਦਾ?
ਆਪਾਂ ਵਿਕਾਸ ਦੇ ਮੁੱਦੇ ਨੂੰ ਰੱਖ ਕੇ ਵੋਟ ਪਾਉਂਦੇ ਆ, ਐਜੂਕੇਸ਼ਨ ਮੇਨ, ਹੈਲਥ, ਐਜੂਕੇਸ਼ਨ।
ਹੂੰ ਜੀ।
ਤੇ ਜਿਹਨੂੰ ਵੀ ਵੋਟ ਪਾਉਣੀ ਆ, ਅਸੀਂ ਤਾਂ ਇਹੀ ਕਹਿੰਦੇ ਆ ਵੀ ਮੈਂ ਵੀ ਪਾ ਕੇ ਆਇਆ ਵਾਂ, ਇਹ ਮਤਦਾਨ ਹੈ, ਆਪਣੀ ਮਤਦਾਨ ਕਰੋ, ਵਧੀਆ ਕੈਂਡੀਡੇਟ ਨੂੰ ਵੋਟ ਦਿਓ ਜਿੱਥੇ ਦਿਲ ਕਰਦਾ, ਬਸ ਇਹੀ ਹੈ।
ਹੂੰ ਹੂੰ ਅੱਛਾ, ਕਈ ਵਾਰੀ ਪਾਰਟੀ ਬਾਜੀ, ਲੜਾਈ ਝਗੜੇ ਵੀ ਅਸੀਂ ਦੇਖਦੇ ਆ, ਨਹੀਂ ਲੱਗਦਾ ਕਿ ਲੋਕਤੰਤਰ ਦੇ ਵਿੱਚ ਉਹਨਾਂ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ ਹੈ?
ਨਹੀਂ, ਸਾਡੇ ਪਿੰਡ ਨਹੀਂ, ਸਾਡਾ ਬਹੁਤ ਵਧੀਆ, ਇੱਥੇ ਸਹਿਚਾਰ ਹੈ, ਕੋਈ ਨਹੀਂ, ਇੱਥੇ ਕੋਈ ਦਿੱਕਤ ਹੀ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ, ਵੀ ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ, ਕੋਈ ਐਨ ਪਿਆਰ ਨਾਲ VOTING ਹੋ ਰਹੀ ਹੈ, ਵਧੀਆ।
ਹੂੰ ਅੱਛਾ, ਇੱਕ Ghanour ਦਾ ਹੀ ਪਿੰਡ ਇਹ ਆ ਤੇ Ghanour ਦਾ ਹੀ ਪਿੰਡ ਹੋਰ ਵੀ ਹੈ ਜਿੱਥੇ ਫੈਲਾਂ ਫੁੱਲਾਂ ਵਾਲੀਆਂ ਵੀਡੀਓ ਵੀ ਆਈਆਂ ਸੀ, ਹਨਾ? ਤਾਂ ਇਹ ਕੀ ਸੁਨੇਹਾ ਕੀ ਦੇਣਾ ਚਾਹੋਗੇ ਕਿ ਤੁਹਾਡੇ ਪਿੰਡ ਤੋਂ ਫਿਰ ਸਿੱਖਣ ਦੀ ਲੋੜ ਹੈ? ਅਸੀਂ ਆਸ ਕਰਦੇ ਹਾਂ ਸ਼ਾਮ ਤੱਕ ਇਹੀ ਭਾਸ਼ਾ ਰਵੇ, ਇਹੀ ਚੀਜ਼ਾਂ ਰਹਿਣ, ਸ਼ਾਮ ਤੱਕ ਇਹੀ ਉਮੀਦ ਕਰਦੇ ਹਾਂ, ਪਰ ਕਈ ਥਾਵਾਂ ਤੇ ਕਹਿੰਦੇ ਵੀ ਉਹ ਰੇਸ ਰੂਸ ਵੀ ਲੱਗਦੀ ਦਿਖੀ ਸੀਗੀ।
ਨਹੀਂ, ਰੇਸਾਂ ਦੇਖੋ ਜਿਹਨੇ ਲਾਣੀਆਂ ਨੇ ਉਹਨੂੰ ਡਰ ਹੋਣਾ, ਬੰਦੇ ਨੂੰ ਲਾਉਂਦਾ ਹੋਣਾ। ਹੁਣ ਇੰਨੇ ਪਿੰਡ ਨੇ, ਇੰਨੀਆਂ ਹੁਣ ਹਰੇਕ ਬੰਦੇ ਦੀ ਮੱਤ ਵੈਲਾ ਦੀ ਲੈਦੀ ਹੈ। ਕੋਈ ਭਾਈਚਾਰੇ ਨੂੰ ਵੋਟ ਪਾਉਂਦਾ ਹੈ, ਕੋਈ ਆਪਣੇ ਵਿਕਾਸ ਨੂੰ ਵੋਟ ਪਾਉਂਦਾ ਹੈ, ਕੋਈ ਕਿਸੇ ਨੂੰ ਆਪਣੇ ਆਪਣੇ ਮਤ- ਮਤਲਬ ਨਜ਼ਰੀਆ ਹੈ ਦੇਖਣ ਦਾ ਵੀ ਕਿਹਨੂੰ ਵੋਟ ਪਾਉਣੀ ਹੈ। ਕੋਈ ਕੈਂਡੀਡੇਟ ਨੂੰ ਪਾਉਂਦਾ, ਕੋਈ ਪਾਰਟੀ ਨੂੰ ਪਾਉਂਦਾ ਹੈ, ਆਪਣੇ ਆਪਣਾ। ਚਲੋ ਅਗਲੇ ਦੀ ਮਰਜ਼ੀ, ਉਹਨੂੰ ਨਹੀਂ ਲੱਗਦਾ ਹੋਣਾ ਵੀ ਜਿੱਤਾਂਗਾ, ਅਗਲਾ ਵੈਲ ਹੋ ਕੇ ਭੱਜ ਗਿਆ।
ਹਾਂ, ਇਹ ਚਲੋ ਜੀ, ਹੁਣ ਤਾਂ ਕਹਿੰਦੇ ਨੇ ਕਿ ਇੱਕ ਐਂਟਰਟੇਨਮੈਂਟ ਵਾਲਾ ਹਿੱਸਾ ਹੀ ਬਣ ਗਈ ਹੈ ਉਹ ਵੀਡੀਓ ਤਾਂ। ਪਰ ਇੱਧਰ VOTING ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ, ਦੇਖੋ ਲਾਈਨਾਂ ਲੱਗ ਚੁੱਕੀਆਂ ਨੇ।
ਜੀ ਨਪਿੰਦਰ।
ਔਰ ਅੱਜ ਸ਼ਾਮ ਚਾਰ ਵਜੇ ਤੱਕ ਇਹ ਵੋਟਾਂ ਪੈਣੀਆਂ ਨੇ, ਤਾਂ ਆਸ ਉਮੀਦ ਇਹੀ ਕਿ Ghanour ਦੇ ਵਿੱਚੋਂ ਜਿਹੜੀਆਂ ਪਹਿਲਾਂ ਤਸਵੀਰਾਂ ਨਜ਼ਰ ਆਈਆਂ ਸੀ, ਉਹ ਤਸਵੀਰਾਂ ਦੁਬਾਰਾ ਨਜ਼ਰ ਨਾ ਆਉਣ।